ਇਹ ਚੀਜ਼ਾਂ ਸ਼ਾਇਰੀ 'ਚ ਬਹੁਤ ਸੋਹਣੀਆਂ ਲੱਗਦੀਆਂ ਨੇ, ਪਰ ਅਸਲ ਜ਼ਿੰਦਗੀ ਦੇ ਵਿੱਚ ਜਿਹੜੇ ਬੰਦੇ ਨੇ ਪਹਿਲਾਂ ਹੀ ਪਾਸਾ ਵੱਟ ਲਿਆ, ਉਹਨੇ ਦਿਲ ਕਰੜਾ ਕਰਕੇ ਵੱਟਿਆ ਹੋਇਆ ਵਾ। ਸਾਡੇ ਮੂੰਹ ਮੋੜਨ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਣਾ। ਚਲੋ ਜਿਵੇਂ ਸਾਇੰਸ ਕਹਿੰਦੀ ਆ, ਹੈ ਨਾ, ਜਿਵੇਂ ਰੱਬ ਨੇ ਵੀ ਇਹ ਦੁਨੀਆ ਬਣਾਈ ਹੈ, ਹਰ ਚੀਜ਼ ਦੇ ਪਿੱਛੇ ਕੋਈ ਕਾਰਨ ਹੁੰਦਾ ਨਾ। ਇਸ ਚੀਜ਼ ਦੇ ਪਿੱਛੇ ਵੀ ਕੋਈ ਕਾਰਨ, ਮਤਲਬ ਕਿ ਜੇ ਤਾਂ ਕੋਈ ਕਹਾਣੀ ਕਿਸੇ ਕਾਰਨ ਦੇ ਕਰਕੇ ਅਧੂਰੀ ਰਹਿ ਗਈ ਤਾਂ ਉਹ ਤਾਂ ਚਲੋ ਸਮਝ ਆਉਂਦਾ। ਬਹੁਤ ਚੀਜ਼ਾਂ ਦੇ ਵਿੱਚ ਨਾ ਕਾਰਨ ਹੁੰਦੇ ਵੀ ਨਹੀਂ, ਕਾਰਨ ਬਸ ਹਾਂ ਉਹਨੂੰ ਕਾਰਨ ਹੀ ਕਹਿ ਸਕਦੇ ਹਾਂ, ਜਿਹਦੇ ਵਿੱਚ ਕਾਰਨ ਆਪ ਬਣਾਇਆ ਜਾਂਦਾ ਉਹ ਵੀ ਇੱਕ ਕਾਰਨ ਆ। ਕਿ ਕਾਰਨ ਹੁੰਦਾ ਨਹੀਂ ਬਟ ਬਣਾਇਆ ਜਾਂਦਾ ਕਿਸੇ ਹੋਰ ਕਾਰਨ ਕਰਕੇ ਕਿ ਹੁਣ ਉਹ ਬੰਦੇ ਦਾ ਮਨ ਭਰ ਗਿਆ, ਹੈ ਨਾ। ਉਹ ਵੀ ਇੱਕ ਕਾਰਨ ਹੈ। ਜਦੋਂ ਬੰਦੇ ਦਾ ਮਨ ਭਰ ਜਾਂਦਾ ਤਾਂ ਫਿਰ ਨਵੇਂ ਕਾਰਨ ਬਣਾਉਣੇ ਸ਼ੁਰੂ ਕਰ ਦਿੰਦਾ ਕਿ ਹੁਣ ਵਜ੍ਹਾ ਬਹੁਤ ਬਣ ਚੁੱਕੀਆਂ ਨੇ ਕਿ ਆਪਾਂ ਨਹੀਂ ਰਹਿ ਸਕਦੇ। ਅਤੇ ਬਾਕੀ ਸ਼ਾਇਰ ਨੇ ਕਿਹਾ ਕਿ ਅਸੀਂ ਵੀ ਪਲਟ ਕੇ ਦੇਖਣਾ ਵਾ, ਪਰ ਯਕੀਨ ਮੰਨਿਓ ਇਹ ਪਲਟ ਜਿਹੜਾ ਜਿਹਦੀ ਗੱਲ ਕਰ ਰਹੇ ਨੇ ਉਸੇ ਦਾ ਦਰਦ ਹੀ ਰਹਿਣਾ ਵਾ, ਦੂਸਰੇ ਬੰਦੇ ਨੂੰ ਇੰਨਾ ਫਰਕ ਨਹੀਂ ਪੈਣਾ। ਅਤੇ ਬਾਕੀ ਇਹ ਵੀ ਇੱਕ ਨਾ ਜਿਹੜੀ ਇੱਕ ਤਰਫਾ ਪਿਆਰ ਹੁੰਦਾ, ਜਿਵੇਂ ਜਿਹੜਾ ਇੱਕ ਤਰਫਾ ਮਤਲਬ ਕਿ ਮਿਲਣ ਤੋਂ ਹੀ ਰਹਿ ਜਾਂਦਾ ਬੰਦਾ। ਕੁਝ ਚੀਜ਼ਾਂ ਨਾ ਸਾਹਮਣੇ ਬਿਆਨ ਕੀਤੀਆਂ ਜਾ ਸਕਦੀਆਂ, ਕੁਝ ਚੀਜ਼ਾਂ ਨਾ ਤਾਂ ਆਪਾਂ ਕਿਸੇ ਨੂੰ ਖਤਾਂ ਨਾਲ ਜਾਂ ਫੋਨ 'ਤੇ ਜਾਂ ਮੈਸੇਜ ਕਰਕੇ, ਕੁਛ ਚੀਜ਼ਾਂ ਸਿਰਫ ਆਹਮੋ ਸਾਹਮਣੇ ਹੀ ਹੋ ਸਕਦੀਆਂ ਨੇ, ਹੈ ਨਾ। ਅਤੇ ਬਹੁਤ ਦੁੱਖ ਹੁੰਦਾ ਮੈਨੂੰ ਉਹਨਾਂ ਲੋਕਾਂ 'ਤੇ ਜਿਨ੍ਹਾਂ ਵਿਚਾਰਿਆਂ ਦਾ ਮਿਲਣਾ ਨਹੀਂ ਹੋ ਪਾਉਂਦਾ, ਅਤੇ ਕਿਉਂਕਿ ਜਿਹੜੀ ਚੀਜ਼ ਮਿਲ ਕੇ ਹੋ ਜਾਣੀ ਹੁੰਦੀ ਆ ਉਹ ਕਦੇ ਵੀ ਨਹੀਂ ਇੱਦਾਂ ਹੋ ਸਕਦੀ, ਕਿਉਂਕਿ ਗੱਲ ਤਾਂ ਇੱਥੋਂ ਤੁਰੀ ਅਤੇ ਦਸ ਕਿਲੋਮੀਟਰ 'ਤੇ ਜਾ ਕੇ ਉਹਨੇ ਕੀ ਬਣ ਜਾਣਾ ਨਾ। ਕਿਸੇ ਦੇ ਕੰਨੀਂ ਇੱਥੋਂ ਪਈ ਉਹਨੇ ਕੁਛ ਹੋਰ ਬਣਾ ਕੇ ਦੱਸ ਦੇਣੀ ਆ। ਚਾਹੇ ਕਿਤੇ ਵੀ ਅਪਲਾਈ ਕਰ ਲਓ, ਚਾਹੇ ਜਿਹੜੇ ਮਰਜ਼ੀ ਮਹਿਕਮੇ 'ਚ ਅਪਲਾਈ ਕਰ ਲਓ, ਦੁਨੀਆਂਦਾਰੀ 'ਚ ਅਪਲਾਈ ਕਰ ਲਓ, ਮੁਹੱਲੇ ਗਲੀ 'ਚ ਅਪਲਾਈ ਕਰ ਲਓ, ਇੱਥੋਂ ਗੱਲ ਤੁਰੀ ਆ ਉਹਨੇ ਤੀਜੀ ਥਾਂ 'ਤੇ ਜਾ ਕੇ ਬਹੁਤ ਬਦਲ ਜਾਣੀ ਹੈ ਨਾ। ਅਤੇ ਪਰ ਜਿਹੜੀ ਆਹਮੋ ਸਾਹਮਣੇ ਗੱਲ ਹੁੰਦੀ ਆ ਨਾ, ਉਹ ਉਹਦਾ ਉਸ ਦੇ ਨਾਲ ਕਈ ਚੀਜ਼ਾਂ ਸੋਲਵ ਹੋ ਜਾਂਦੀਆਂ। ਚਲੋ ਆਹਮਣੇ ਸਾਹਮਣੇ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਇੱਥੇ ਵੀ ਕਿਸੇ ਬੰਦੇ ਦੀ ਡਾਇਰੈਕਟ ਗੱਲ ਹੋ ਰਹੀ ਹੋਵੇ ਚਾਹੇ, ਅਤੇ ਪਰ ਉਹ ਜਿਹੜੀ ਡਾਇਰੈਕਟ ਗੱਲ ਹੁੰਦੀ ਆ ਨਾ, ਉਹਦੇ ਵਿੱਚ ਇੱਕ ਆਪਣਾ ਪ੍ਰੀ ਕਨਸੀਵਡ ਥੋਟਸ ਜਿਹੜੇ ਨੇ, ਹੁਣ ਮੇਰੀ ਕਿਸੇ ਨਾਲ ਲੜਾਈ ਹੋਈ ਵੀ ਆ, ਉਹਦਾ ਜੇਕਰ ਮੈਨੂੰ ਫੋਨ ਆਉਂਦਾ ਤਾਂ ਪਹਿਲਾਂ ਤਾਂ ਜਿਹੜੇ ਉਸਦੀ ਤਾਂ ਜੋ ਗੱਲ ਹੋ ਰਹੀ ਆ ਮੇਰੇ ਤੱਕ ਉਹ ਤਾਂ ਆ ਰਹੀ ਆ, ਬਟ ਇੱਕ ਪ੍ਰੀ ਕਨਸੀਵਡ ਜਿਹੜੇ ਥੋਟ ਆ ਮੇਰੇ ਨਾਲ ਉਹ ਵੀ ਚੱਲ ਰਹੇ ਨੇ। ਤਾਂ ਮੈਂ ਇੱਕ ਤਰ੍ਹਾਂ ਨਾਲ ਇੱਕ ਨਜ਼ਰੀਆ ਬਣਾ ਚੁੱਕਿਆ ਕਿ ਇਹ ਜੋ ਗੱਲ ਕਰ ਰਿਹਾ ਹੈ ਉਸ ਪਰਸਨੈਲਿਟੀ ਦੇ ਨਾਲ ਕਰ ਰਿਹਾ, ਹੈ ਨਾ। ਜੇ ਮੈਂ ਉਸਨੂੰ ਇੱਕ ਗੁੱਸੇ ਵਾਲੀ ਪਰਸਨੈਲਿਟੀ ਦਾ ਚੋਗਾ ਆਪਣੇ ਮਾਇੰਡ ਦੇ ਵਿੱਚ ਪਹਿਨਾ ਦਿੱਤਾ, ਤਾਂ ਉਹਨੇ ਜੋ ਗੱਲ ਕਰਨੀ ਹੈ ਮੈਂ ਇਹੀ ਸੋਚਣਾ ਕਿ ਇਹ ਹੈ ਗੁੱਸੇ ਵਾਲਾ, ਹੁਣ ਪਿਆਰ ਨਾਲ ਗੱਲ ਕਰ ਰਿਹਾ, ਠੀਕ ਹੈ ਨਾ। ਅਤੇ ਮਤਲਬ ਮੈਂ ਇੱਕ ਉਹਦੀ ਪਰਸਨੈਲਿਟੀ ਪਹਿਲਾਂ ਹੀ ਬਣਾ ਚੁੱਕਿਆ ਹਾਂ ਅਤੇ ਉਸਦੀ ਜੋ ਗੱਲ ਵੀ ਹੋਊਗੀ ਤਾਂ ਮੈਂ ਉਸਨੂੰ ਉਸੇ ਨਜ਼ਰੀਏ ਦੇ ਨਾਲ ਦੇਖੂੰਗਾ। ਪਰ ਜੇ ਇਹੀ ਬੰਦਾ ਆਹਮੋ ਸਾਹਮਣੇ ਹੋਵੇ ਤਾਂ ਸ਼ਾਇਦ ਚੀਜ਼ਾਂ ਦਾ ਫਰਕ ਪੈ ਜਾਵੇ। ਅਤੇ ਬਹੁਤ ਉਹਨਾਂ ਸਟੋਰੀਆਂ ਦੇ ਵਿੱਚ, ਕਈ ਸਟੋਰੀਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੋ ਪਾਉਂਦੀਆਂ ਅਤੇ ਜਦੋਂ ਅੰਤ ਹੋ ਜਾਂਦਾ। ਪਰ ਇਹ ਆ ਵੀ ਦੇਖੋ, ਸੋਚਣਾ ਦੋਵਾਂ ਨੂੰ ਹੀ ਚਾਹੀਦਾ। ਜਦੋਂ ਨਹੀਂ ਹੋ ਪਾਉਂਦਾ ਨਾ, ਅਤੇ ਜ਼ਿੰਦਗੀ ਇੱਕ ਵਾਰ ਮਿਲਣੀ ਆ, ਅਤੇ ਤੁਸੀਂ ਬਹੁਤ ਵਾਰ ਇਹ ਵੀ ਇੱਕ ਮੈਂ ਚੀਜ਼ ਦੇਖਦਾ ਕਿ ਚਲੋ ਆਪਾਂ ਕਹਿ ਦਿੰਦੇ ਹਾਂ ਕਿ ਦੋ ਜਾਣੇ ਆ ਵੱਖਰੇ ਹੋ ਕੇ ਕਿਵੇਂ ਰਹਿ ਸਕਦੇ ਆ, ਹੈ ਨਾ। ਵੱਖਰੇ ਤਾਂ ਹੁਣ ਅਸੀਂ ਕੇਸ ਦੇਖੀਦੇ ਆ, ਬੱਚੇ ਵੀ ਹੋ ਜਾਂਦੇ ਆ, ਫਿਰ ਅਲੱਗ ਹੋ ਜਾਂਦੇ। ਹੁਣ ਉਸ ਤੋਂ ਜ਼ਿਆਦਾ ਤਾਂ ਕੋਈ ਵੀ ਨਹੀਂ ਇਕੱਠਾ ਰਿਹਾ ਹੁੰਦਾ, ਹੈ ਨਾ। ਬੱਚੇ ਉਹ ਬੱਚਿਆਂ ਦੇ ਨਾਲ ਸਗੋਂ ਦੀ ਪਿਆਰ ਵੱਧਦਾ ਵਾ, ਅਤੇ ਜੇ ਉਹ ਵੀ ਅਲੱਗ ਹੋ ਸਕਦੇ ਆ ਤਾਂ ਦੁਨੀਆ 'ਚ ਇਹ ਚੀਜ਼ਾਂ ਬਣੀਆਂ ਨੇ ਵੀ ਲੋਕ ਕਈ ਲੋਕਾਂ ਦਾ ਇਕੱਠੇ ਰਹਿਣਾ ਨਹੀਂ ਬਣਿਆ ਹੁੰਦਾ। ਪਰ ਜਿਹੜੇ ਪਹਿਲਾਂ ਹੀ ਇਕੱਠੇ ਨਹੀਂ ਹੋ ਸਕੇ, ਹੈ ਨਾ, ਹੁਣ ਉਹਨਾਂ ਨੂੰ ਇਹ ਵੀ ਹੁੰਦਾ ਕਿ ਸ਼ਾਇਦ ਜੇ ਇਕੱਠੇ ਰਹਿ ਪੈਂਦੇ ਵਧੀਆ ਵੀ ਹੋ ਸਕਦਾ ਸੀ ਅਤੇ ਮਾੜਾ ਵੀ ਹੋ ਸਕਦਾ ਸੀ। ਪਰ ਇਸ ਦਾ ਪਤਾ ਕਿਵੇਂ ਲੱਗੂ? ਇਸ ਦਾ ਪਤਾ ਤਾਂ ਇਕੱਠੇ ਰਹਿ ਕੇ ਹੀ ਲੱਗਣਾ ਵਾ। ਅਤੇ ਕਈ ਪਹਿਲਾਂ ਹੀ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਸੋਚ ਵਿਚਾਰ ਬਾਹਲਾ ਕਰਦੀ ਆ। ਜਿਹੜੀ ਸਾਡੀ ਜਨਰੇਸ਼ਨ ਆ ਜਿਵੇਂ, ਹੈ ਨਾ, ਇਹ ਥੋੜ੍ਹਾ ਸੋਚ ਵਿਚਾਰ ਜ਼ਿਆਦਾ ਕਰਦੀ ਹੈ ਕਿ ਪਹਿਲਾਂ ਹੀ ਸਭ ਕੁਛ ਉਹ ਦੇਖ ਲੈਣਾ, ਰਿਜ਼ਲਟ ਕੱਢ ਲੈਣਾ। ਹੁਣ ਕੋਈ ਬੰਦਾ ਵਾ, ਉਹਦਾ ਮੈਂ ਉਹਨੂੰ ਦੇਖ ਲਿਆ ਦੋ ਚਾਰ ਲੋਕਾਂ ਨਾਲ ਗੱਲ ਕਰਦਿਆਂ ਨੂੰ, ਇਹ ਚੀਜ਼ਾਂ ਕਿਤੇ ਹੱਦ ਤੱਕ ਠੀਕ ਵੀ ਨੇ, ਪਰ ਇਹਦੇ ਨਾਲ ਨਾ ਆਪਾਂ ਬਹੁਤ ਚੀਜ਼ਾਂ ਗਲਤ ਡਿਸੀਜ਼ਨ ਵੀ ਲੈ ਲੈਂਦੇ ਹਾਂ। ਹੁਣ ਮੈਂ ਕਿਸੇ ਬੰਦੇ ਨੂੰ ਕਿਸੇ ਨਾਲ ਗੱਲ ਕਰਦੇ ਦੇਖ ਲਿਆ ਤਾਂ ਮੈਂ ਉਹਦੇ ਬਾਰੇ ਇੱਕ ਰਾਏ ਬਣਾ ਲੈਣੀ ਆ ਕਿ ਇਹ ਬੰਦਾ ਮੇਰੇ ਨਾਲ ਵੀ ਇੱਦਾਂ ਦਾ ਹੀ ਕਰੂ ਜਿਹੜਾ ਦੋ ਚਾਰ ਲੋਕਾਂ ਨਾਲ ਉਹਨੇ ਕੀਤਾ, ਹੈ ਨਾ। ਆਪਣੇ ਵੀ ਕੁਝ ਇੱਦਾਂ ਦੇ ਦੋਸਤ ਹੋਣਗੇ ਜਿਹੜੇ ਲੋਕਾਂ ਲਈ ਬਹੁਤ ਬੁਰੇ ਹੋਣਗੇ, ਪਰ ਉਹ ਆਪਣਾ ਲਈ ਚੰਗੇ ਹੋਣਗੇ, ਹੈ ਨਾ। ਮੈਂ ਬਹੁਤ ਦੁਨੀਆ ਦੇਖੀ ਆ ਕਿ ਜਿਹੜੇ ਇੱਦਾਂ ਦੇ ਬੰਦੇ ਦੇਖੇ ਆ ਮੈਂ ਕਿ ਉਹ ਬਾਕੀ ਕਿਸੇ ਨੂੰ ਲੱਗਦਾ ਕਿ ਯਾਰ ਇਹ ਬਹੁਤ ਗੁੱਸੇ ਵਾਲਾ ਵਾ, ਪਰ ਉਹ ਉਹ ਸਾਡੇ ਲਈ ਠੀਕ ਆ। ਤਾਂ ਫਿਰ ਆਪਾਂ ਨੂੰ ਤਾਂ ਉਹੀ ਬੰਦਾ ਚਾਹੀਦਾ ਜੋ ਸਾਡੇ ਲਈ ਠੀਕ ਹੋਵੇ, ਹੈ ਨਾ। ਅਤੇ ਇਸ ਕਰਕੇ ਕਈ ਬੰਦੇ ਨਾ ਪਹਿਲਾਂ ਹੀ ਰਾਏ ਬਣਾ ਲੈਂਦੇ ਆ ਸਾਡੀ ਜਨਰੇਸ਼ਨ ਵਾਲੇ ਕਿ ਨਹੀਂ ਯਾਰ, ਉਹ ਦੋ ਚਾਰਾਂ ਨਾਲ ਇੱਦਾਂ ਹੋ ਗਿਆ ਅਤੇ ਇਹ ਮੇਰੇ ਨਾਲ ਵੀ ਇੱਦਾਂ ਹੀ ਕਰੂਗਾ। ਅਤੇ ਮਤਲਬ ਕਿ ਸੌ ਥੋਟਸ ਇੱਕੋ ਟਾਈਮ ਦੇ ਵਿੱਚ ਬਣਾ ਲੈਣੇ ਕਿ ਨਹੀਂ ਜੀ, ਸਾਡੀ ਕਹਾਣੀ ਮੇਰੀ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਜਿੱਦਾਂ ਉਹ ਉਹਨਾਂ ਦੋਵਾਂ ਦੀ ਕਹਾਣੀ ਦੇ ਵਿੱਚ ਹੋਇਆ, ਇਹ ਵੀ ਉੱਦਾਂ ਦਾ ਹੀ ਨਿਕਲੂਗਾ ਜਾਂ ਇਹ ਵੀ ਉੱਦਾਂ ਦੀ ਨਿਕਲੂਗੀ, ਹੈ ਨਾ। ਅਤੇ ਬਿਨਾਂ ਹਜੇ ਤੁਸੀਂ ਇੱਕ ਦੂਜੇ ਨੂੰ ਜਾਣਨਾ ਸ਼ੁਰੂ ਹੋਏ ਹੋ ਜਾਂ ਇਕੱਠੇ ਰਹੇ ਨਹੀਂ ਗੇ। ਜਿਹੜੀ ਲਿਵ ਇਨ ਰਿਲੇਸ਼ਨਸ਼ਿਪ ਵਾਲੀ ਚੀਜ਼ ਆ, ਇਹ ਚਲੋ ਆਪਣੀ ਸੁਸਾਇਟੀ ਦੇ ਹਿਸਾਬ ਨਾਲ ਇਹ ਚੀਜ਼ ਸਹੀ ਨਹੀਂ ਗੀ, ਵੈਸੇ ਵੀ ਸਹੀ ਨਹੀਂ ਗੀ, ਬਟ ਉਹਨਾਂ ਦੇ ਕਹਿਣ ਦਾ ਜੋ ਇਹ ਬਣਾਈ ਹੈ ਨਾ ਬਣੀ, ਮਤਲਬ ਵੈਸੇ ਹੀ ਚਲੋ ਕਲਚਰ ਦੇ ਵਿੱਚੋਂ ਚੀਜ਼ਾਂ ਨਿਕਲਦੀਆਂ ਨੇ, ਜੋ ਉਹਨਾਂ ਦੇ ਕਲਚਰ ਦੇ ਵਿੱਚ ਇਹ ਚੀਜ਼ ਸੀਗੀ ਕਿ ਡਾਈਵੋਰਸ ਰੇਟ ਨੂੰ ਥੋੜ੍ਹਾ ਜਿਹਾ ਨਾ ਮੈਨੇਜ ਹੋ ਸਕੇ, ਵੀ ਪਹਿਲਾਂ ਤੁਸੀਂ ਇੱਕ ਦੂਜੇ ਨੂੰ ਸਮਝ ਲਓ। ਪਰ ਲੋਕਾਂ ਨੇ ਇਸ ਦਾ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਇਹਦਾ ਹੋਰ ਮਤਲਬ ਕੱਢ ਲਏ। ਹੁਣ ਲਿਵ ਇਨ ਨੂੰ ਤੁਸੀਂ ਦੇਖਦੇ ਹੀ ਹੋ ਕੀ ਇਸ ਦਾ ਬਣਾ ਬਣਾ ਦਿੱਤਾ ਗਿਆ ਵੀ ਉਹ ਚੀਜ਼ਾਂ ਨਹੀਂ ਰਹੀਆਂ। ਬਟ ਇਸ ਦਾ ਮਤਲਬ ਕੁਛ ਹੋਰ ਸੀਗਾ ਕਿ ਲਿਵ ਇਨ ਤੁਸੀਂ ਜੇ ਚਲੋ ਨਹੀਂ, ਲਿਵ ਇਨ 'ਚ ਤਾਂ ਹੁਣ ਦੇਖ ਲਓ ਵੀ ਇਕੱਠੇ ਰਹਿਣਾ ਹੀ ਆ, ਮਤਲਬ ਤਾਂ ਇਹਦਾ ਵੈਸੇ ਹੀ ਗਲਤ ਆ। ਅਤੇ ਗਰਲਫਰੈਂਡ ਬੋਆਏਫਰੈਂਡ ਤੱਕ ਦਾ ਕੰਸੈਪਟ ਠੀਕ ਸੀਗਾ ਕਿ ਤੁਸੀਂ ਪਹਿਲਾਂ ਇੱਕ ਦੂਜੇ ਨੂੰ ਜਾਣੋ, ਫਿਰ ਤੁਹਾਨੂੰ ਜੇ ਲੱਗਦਾ ਤਾਂ ਫਿਰ ਤੁਸੀਂ ਅੱਗੇ ਵਧੋ ਉਸ ਰਿਸ਼ਤੇ ਦੇ ਵਿੱਚ। ਪਰ ਅੱਜ ਕੱਲ੍ਹ ਦੀ ਜੋ ਹਰ ਨਾ ਪੰਜ ਸਾਲ ਬਾਅਦ ਇੱਕ ਜਨਰੇਸ਼ਨਲ ਗੈਪ ਬਣ ਜਾਂਦਾ ਵਾ, ਜਿਹੜੀ ਸੋਚ ਹੁੰਦੀ ਆ ਉਹ ਸਾਰਿਆਂ ਦੀ ਇਕੱਠੀ ਹੋਈ। ਜੇ ਹੁਣ ਕੋਈ ਉਨੱਤੀ ਸਾਲ ਵਾਲਾ ਵਾ ਤਾਂ ਅੱਜ ਦੇ ਟਾਈਮ 'ਚ ਉਹ ਸਾਰੇ ਉਨੱਤੀ ਸਾਲ ਵਾਲਿਆਂ ਦੀ ਸੋਚ ਮੋਸਟਲੀ ਬਰਾਬਰ ਹੀ ਆ। ਜਿਵੇਂ ਅੱਜ ਟੈ ਅੱਜ ਕੱਲ੍ਹ ਦੇ ਟਾਈਮ 'ਚ ਜੋ ਸੋਚ ਰਹੇ ਆ ਨੌਜਵਾਨ ਮੁੰਡੇ ਵੀ, ਉਹਨਾਂ ਦਾ ਸੋਚਣਾ ਇਹੀ ਹੈ ਕਿ ਪਹਿਲਾਂ ਅਸੀਂ ਸੈੱਟ ਹੋ ਜਾਈਏ, ਫਿਰ ਅਸੀਂ ਵਿਆਹ ਕਰਾਵਾਂਗੇ, ਹੈ ਨਾ, ਫਿਰ ਪ੍ਰੋਪਰ ਪਹਿਲਾਂ ਇਨਕਮ ਆਉਣੀ ਸ਼ੁਰੂ ਹੋ ਜਾਵੇ, ਫਿਰ ਅਸੀਂ ਵਿਆਹ ਕਰਾਵਾਂਗੇ, ਫਿਰ ਬੱਚੇ ਪਲੈਨ ਕਰਾਂਗੇ, ਇਸ ਤਰ੍ਹਾਂ ਕਰਕੇ। ਪਰ ਹੁਣ ਪਹਿਲਾਂ ਦਾ ਟਾਈਮ ਸੀਗਾ, ਕੁਛ ਨਹੀਂ ਸੀ ਪਤਾ ਹੁੰਦਾ, ਵਿਆਹ ਕਰਵਾ ਦਿੰਦੇ ਸੀਗੇ, ਸਭ ਕੁਛ ਆਪ ਹੀ ਸੈੱਟ ਹੋ ਜਾਂਦਾ ਸੀਗਾ। ਹੁਣ ਸਾਡੇ ਮਾਂ ਬਾਪ ਸਾਨੂੰ ਇਹੀ ਕਹਿੰਦੇ ਆ ਕਿ ਤੁਸੀਂ ਵੀ ਵਿਆਹ ਕਰਵਾ ਲਓ ਅਤੇ ਬਾਕੀ ਚੀਜ਼ਾਂ ਨਾ, ਕਿਉਂਕਿ ਉਹਨਾਂ ਨੇ ਆਪਦੇ ਟਾਈਮ 'ਚ ਇਹੀ ਚੀਜ਼ਾਂ ਦੇਖੀਆਂ ਵੀ ਅੱਜ ਕੱਲ੍ਹ ਦੀ ਸੋ ਪੀੜ੍ਹੀ ਦੀ ਸੋਚ ਹੋਰ ਆ। ਇਹਨਾਂ ਦਾ ਸੋਚਣਾ ਕਿ ਨਹੀਂ, ਅਸੀਂ ਪਹਿਲਾਂ ਸੈੱਟ ਹੋ ਲਈਏ, ਫਿਰ ਵਿਆਹ ਕਰਾਵਾਂਗੇ। ਫਿਰ ਇਹਨਾਂ ਦਾ ਹੁੰਦਾ ਕਿ ਅਸੀਂ ਬੱਚੇ ਇੱਕ ਲੈਣਾ, ਹੈ ਨਾ। ਹੁਣ ਨਿਊਕਲੀਅਰ ਫੈਮਲੀਜ਼ ਤਾਂ ਆਪਾਂ ਪਹਿਲਾਂ ਹੀ ਬਹੁਤ ਆ, ਹਰ ਘਰ ਦੇ ਵਿੱਚ ਇੱਕ ਮਾਂ ਪਿਓ, ਦੋ ਬੱਚੇ, ਇਹੀ ਆ ਮੋਸਟਲੀ ਤਾਂ ਇਹੀ ਆ, ਠੀਕ ਆ। ਕੁੜੀ ਨੂੰ ਵਿਆਹ ਦਿੰਦੇ ਆ, ਪਿੱਛੇ ਮੁੰਡਾ ਰਹਿ ਜਾਂਦਾ। ਮੁੰਡੇ ਦੀ ਹੁਣ ਸੋਚ ਇਹ ਹੋ ਚੁੱਕੀ ਹੈ ਕਿ ਮੈਂ ਵਿਆਹ ਕਰਾਉਣਾ ਵਾ, ਪਹਿਲਾਂ ਲੇਟ ਉਮਰ 'ਚ ਕਰਾਉਣਾ ਵਾ, ਫਿਰ ਸਾਨੂੰ ਬੱਚੇ ਇੱਕ ਜੰਮਣਾ ਅਤੇ ਬਈ ਥੋੜ੍ਹੀ ਉਹਦੀ ਪਰਵਰਿਸ਼ ਵਧੀਆ ਹੋ ਜੂਗੀ। ਪਰ ਹੋ ਕੀ ਰਿਹਾ ਵਾ ਕਿ ਅਸੀਂ ਇੰਨੇ ਕੁ ਜ਼ਿਆਦਾ, ਉਹੀ ਗੱਲ ਆ ਵੀ ਜਿਵੇਂ ਤਰੱਕੀ ਆਪਾਂ ਕਰਦੇ ਜਾਂਦੇ ਹਾਂ, ਅਸੀਂ ਇਕੱਲੇ ਹੋ ਰਹੇ ਹੁੰਦੇ ਹਾਂ ਨਾ। ਅਤੇ ਹੁਣ ਯੂਰਪੀਅਨ ਕਲਚਰ ਵਾਂਗੂ ਕਿ ਅਸੀਂ ਹੁਣ ਇੱਕ ਇੱਕ ਬੱਚਾ ਬਾਅਦ 'ਚ ਉਹ ਵੀ ਜਦੋਂ ਨੂੰ ਵੱਡਾ ਹੋਣਾ, ਉਹਨੇ ਆਪਦੇ ਇਹ 'ਤੇ ਤੁਰ ਪੈਣਾ ਕਿ ਮੈਂ ਹੁਣ ਆਪ ਆਪਦਾ ਪੜ੍ਹਾਈ ਲਿਖਾਈ ਦੇਖਾਂ, ਬਾਹਰ ਹੀ ਰਹਿਣਾ ਹੁੰਦਾ। ਪੜ੍ਹਾਈ ਲਿਖਾਈ ਮੋਸਟਲੀ ਅੱਜ ਕੱਲ੍ਹ ਆਪਣੇ ਨੀਅਰ ਤਾਂ ਇੰਨੇ ਕੋਈ ਕਾਲਜ ਯੂਨੀਵਰਸਿਟੀਜ਼ ਹੁੰਦੀਆਂ ਨਹੀਂ ਗੀਆਂ ਨਾ, ਸਾਰੇ ਦੂਰ ਦੂਰ ਹੀ ਆ। ਮਤਲਬ ਕਿ ਉਹੀ ਕਲਚਰ ਆਪਣੇ 'ਚ ਆ ਰਿਹਾ ਕਿ ਪਰਿਵਾਰ ਪਹਿਲਾਂ ਹੀ ਛੋਟਾ ਹੁੰਦਾ ਨਾ, ਉਹ ਵੀ ਦੂਰ ਹੋ ਜਾਂਦਾ, ਬਸ ਫੋਨਾਂ 'ਤੇ ਰਹਿ ਜਾਣਾ, ਉਹ ਇਕੱਠੇ ਰਹਿਣ ਵਾਲੀ ਗੱਲ ਹੀ ਨਹੀਂ ਰਹੀ। ਮੈਂ ਤਾਂ ਹੁਣ ਜਦੋਂ ਕਦੇ ਯੂਟਿਊਬ 'ਤੇ ਦੇਖਦਾ, ਕੋਈ ਵੱਡੇ ਪਰਿਵਾਰ ਦੇਖਦਾ, ਤਾਂ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਆ ਅਤੇ ਇੱਕ ਦੁੱਖ ਵੀ ਹੁੰਦਾ ਕਿ ਇਹ ਸਾਡੇ ਵਿੱਚ ਕਿਉਂ ਨਹੀਂ ਗਾ, ਕਿਉਂ ਨਹੀਂ ਅਸੀਂ ਚਾਰ ਪੰਜ ਤਾਏ ਤਾਏ ਚਾਚੇ ਸੀਗੇ, ਹੈ ਨਾ, ਕਿਉਂ ਨਹੀਂ ਅਸੀਂ ਸਾਰੇ ਇਕੱਠੇ ਰਹਿ ਰਹੇ ਅਤੇ ਕਿਉਂ ਨਹੀਂ ਸਾਡੇ ਬਜ਼ੁਰਗ ਸਾਨੂੰ ਰਾਹ ਦਿਖਾਉਂਦੇ, ਕਿਉਂ ਨਹੀਂ ਅਸੀਂ ਉਹਨਾਂ ਦੀਆਂ ਕਹੀਆਂ ਗੱਲਾਂ 'ਤੇ ਚੱਲਦੇ, ਕਿਉਂ ਨਹੀਂ ਸਾਡਾ ਵੀ ਉਹਨਾਂ ਵਾਂਗੂ ਇੱਕ ਵੱਡਾ ਸਾਰਾ ਘਰ ਆ, ਅਸੀਂ ਇਕੱਠੇ ਰਹਿੰਦੇ ਹਾਂ, ਸ਼ਾਮ ਨੂੰ ਇਕੱਠੇ ਹੋ ਕੇ ਗੱਲਾਂ ਮਾਰੀਏ। ਮੈਂ ਪਾਕਿਸਤਾਨੀ ਵੀਡੀਓ ਦੇਖਦਾ ਉਹਨਾਂ ਦੇ ਵਿੱਚ ਇਹੀ ਕਲਚਰ ਅਜੇ ਤੱਕ ਹੈਗਾ।
ਅਤੇ ਦਿਲ ਨੂੰ ਖੁਸ਼ੀ ਹੁੰਦੀ ਆ ਵੀ ਤਾਂ ਹੀ ਤਾਂ ਹੁਣ ਆਪਣੇ ਜਿੰਨੇ ਦੇਖੋ ਤੁਸੀਂ ਕੈਨੇਡਾ ਅਮੈਰੀਕਾ ਵਾਲੇ ਨੇ, ਜਿੰਨੇ ਪਾਕਿਸਤਾਨ ਜਾ ਰਹੇ ਨੇ, ਉਹ ਸਾਰੇ ਉਹਨਾਂ ਦੇ ਕੋਲ ਹੀ ਜਾ ਰਹੇ ਨੇ। ਹੁਣ ਬਹੁਤੇ ਘਰਾਂ ਦੇ ਵਿੱਚ ਇਹ ਹੋ ਜਾਂਦਾ ਕਿ ਕਮਾਈ ਕਰਨ ਵਾਲਾ ਇੱਕ, ਜਿਵੇਂ ਆਪਣੇ ਪੁਰਾਣੇ ਟਾਈਮਾਂ ਦੇ ਵਿੱਚ ਹੁੰਦਾ ਸੀਗਾ ਨਾ, ਆਪਣਾ ਘਰ ਦਾ ਲਾਣੇਦਾਰ ਹੁੰਦਾ ਸੀਗਾ, ਠੀਕ ਆ, ਉਹਦੇ ਹੱਥ 'ਚ ਸਾਰੀ ਕਮਾਨ ਹੁੰਦੀ ਸੀਗੀ। ਅਤੇ ਜਿਵੇਂ ਆਪਣੇ ਪਹਿਲਾਂ ਟਾਈਮਾਂ ਦੇ ਵਿੱਚ ਹੁੰਦਾ ਸੀਗਾ ਕਿ ਘਰ ਦਾ ਇੱਕ ਲਾਣੇਦਾਰ ਹੋਣਾ ਅਤੇ ਬਾਕੀਆਂ ਨੇ ਉਹਦੀ ਸੁਣਨੀ, ਜੋ ਖਰਚਾ ਆਉਣਾ ਸੀ ਉਹਦੇ ਤੋਂ ਲੈਣਾ, ਠੀਕ ਆ। ਅਤੇ ਪਰ ਜਦੋਂ ਹੁਣ ਬਾਕੀਆਂ ਦੇ ਵੀ ਵਿਆਹ ਹੋ ਜਾਂਦੇ ਆ, ਅਗਲੀਆਂ ਕਹਿੰਦੀਆਂ ਗੀਆਂ ਕਿ ਹੁਣ ਤੂੰ ਆਪਦੇ ਭਰਾ ਤੋਂ ਜਾਂ ਵੱਡੇ ਤੋਂ ਉਸ ਤੋਂ ਲੈ ਕੇ ਸਾਨੂੰ ਹੈ ਨਾ, ਕੋਈ ਵੀ ਸਾਨੂੰ ਚੀਜ਼ ਦੀ ਲੋੜ ਆ ਉਹ ਤੋਂ ਮੰਗਣੀ ਪੈਣੀ ਆ, ਅਤੇ ਇਸ ਤੋਂ ਚੰਗਾ ਤੂੰ ਅਲੱਗ ਹੋ ਜਾਣ। ਸਾਰਾ ਉਹ ਆਪਣਾ ਸਿਸਟਮ ਅੱਡ ਹੁੰਦਾ ਰਿਹਾ। ਅਤੇ ਪਰ ਉਹਦੇ ਵਿੱਚ ਇੱਕ ਮੈਂ ਚੀਜ਼ ਸੋਚੀ ਆ ਕਿ ਜੇ ਬੰਦਾ ਆਪਣੇ ਜਿਹੜੇ ਕਮਾਈ ਆ ਉਹਨਾਂ ਨੂੰ, ਹੁਣ ਮੰਨ ਲਓ ਅਸੀਂ ਦੋ ਭਰਾ ਵਾਂ, ਸਾਡੀ ਇੱਕ ਕਿੱਲਾ ਜ਼ਮੀਨ ਆ, ਹੈ ਨਾ, ਜੇ ਅਸੀਂ ਮਿਲ ਕੇ ਵਾਹੀ ਕਰਦੇ ਹਾਂ ਤਾਂ ਜੋ ਉਹਦੇ ਵਿੱਚੋਂ ਕਮਾਈ ਆਉਣੀ ਆ, ਹੈ ਨਾ, ਉਹਨੂੰ ਆਪਦਾ ਫਿਫਟੀ ਫਿਫਟੀ ਕਰ ਲਓ। ਜੇ ਮੰਨ ਲਓ ਮੈਨੂੰ ਪੰਜਾਹ ਹਜ਼ਾਰ ਰੁਪਈਆ ਉਹਦੇ 'ਚ ਕਮਾਈ ਆਈ ਆ, ਤਾਂ ਉਹਦੇ ਵਿੱਚੋਂ ਮੈਂ ਪੱਚੀ ਪੱਚੀ ਅਸੀਂ ਦੋਵਾਂ ਨੇ ਕਰ ਲਿਆ, ਠੀਕ ਆ। ਉਸ ਤੋਂ ਬਾਅਦ ਜਿਹੜਾ ਖਰਚ ਆ, ਚਾਹੇ ਜੇ ਮੈਨੂੰ ਆਪਦੇ ਭਰਾ 'ਤੇ ਵੱਧ ਪਿਆਰ ਆ ਰਿਹਾ ਤਾਂ ਮੈਂ ਆਪਦਾ ਪੱਚੀ ਹਜ਼ਾਰ ਵੀ ਉਹਦੇ 'ਤੇ ਖਰਚ ਕਰ ਦੂੰਗਾ। ਇਹ ਨਹੀਂ ਗਾ ਕਿ ਮੈਂ ਜਿਹੜਾ ਪੰਜਾਹ ਦੇ ਵਿੱਚੋਂ ਪਹਿਲਾਂ ਮੈਂ ਤੀਹ ਰੱਖ ਲਾਂ ਜਾਂ ਉਹਨੂੰ ਵੀਹ ਦੇ ਦਾਂ ਜਾਂ ਉਹ ਵੀਹ ਰੱਖ ਲਵੇ, ਮੈਨੂੰ ਤੀਹ ਦੇਵੇ, ਇੱਦਾਂ ਨਹੀਂ। ਜਿਹੜੀ ਕਮਾਈ ਆ ਉਹ ਤੁਸੀਂ ਆਪਦੀ ਬਰਾਬਰ ਰੱਖੋ, ਪਰ ਜਿਹੜਾ ਤੁਸੀਂ ਆਪਦਾ ਪਿਆਰ ਆ ਉਹ ਤੁਸੀਂ ਆਪਦਾ, ਜੇ ਬਾਅਦ ਵਿੱਚ ਤੁਹਾਨੂੰ ਲੱਗਦਾ ਕਿ ਮੇਰੇ ਭਰਾ ਨੂੰ ਲੋੜ ਆ ਜਾਂ ਉਹਨੂੰ ਕੋਈ ਚੀਜ਼ ਲੈ ਕੇ ਦੇਣੀ ਆ, ਭਾਵੇਂ ਤੁਸੀਂ ਆਪਦੇ ਸਾਰੇ ਪੈਸੇ ਉਹਦੇ 'ਤੇ ਖਰਚ ਦਿਓ ਜਾਂ ਉਹ ਤੁਹਾਡੇ 'ਤੇ ਖਰਚ ਦੇਵੇ, ਪਰ ਕਮਾਈਆਂ ਜਿਹੜੀਆਂ ਉਹ ਤੁਸੀਂ ਪਹਿਲਾਂ ਜਿਹੜੀ ਆ ਉਹ ਬਰਾਬਰ 'ਤੇ ਚੱਲੋ। ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਹੋਵੇ, ਚਾਹੇ ਕਿਸੇ ਦੀ ਹੱਟੀ ਆ, ਚਾਹੇ ਕੋਈ ਖੇਤੀਬਾੜੀ ਕਰਦਾ, ਚਾਹੇ ਕੋਈ ਹੋਰ ਧੰਦਾ ਕਰਦਾ, ਠੀਕ ਹੈ, ਤੁਸੀਂ ਜਿਹੜੀ ਕਮਾਈ ਆ, ਜਦੋਂ ਬੰਦਾ ਕਮਾਈ ਦੇ ਵਿੱਚ ਵੰਡੀ ਪਾ ਲੈਂਦਾ ਨਾ, ਤਾਂ ਉਹਦੇ ਉਹ ਸਭ ਤੋਂ ਵੱਡੀ ਮੁਸੀਬਤ ਬਣਦੀ ਆ ਕਿ ਕੋਈ ਕਹਿ ਦਿੰਦਾ ਕਿ ਯਾਰ ਬਈ ਮੈਂ ਘਰ 'ਚ ਇਹ ਚੀਜ਼ ਲੈ ਕੇ ਆਇਆ ਸੀਗਾ ਅਤੇ ਐਤਕੀ ਮੇਰਾ ਥੋੜ੍ਹਾ ਜਿਹਾ ਜ਼ਿਆਦਾ ਬਣਦਾ ਜਾਂ ਮੈਨੂੰ ਜ਼ਿਆਦਾ ਲੋੜ ਆ, ਐਤਕੀ ਮੈਂ ਰੱਖ ਲੈਂਦਾ। ਇੱਦਾਂ ਨਹੀਂ ਕਰੋ। ਤੁਸੀਂ ਜਿਹੜੀ ਪਹਿਲਾਂ ਕਮਾਈ ਆ ਉਹ ਆਪਦੀ ਬਰਾਬਰ ਹਿੱਸੇ ਵਿੱਚ ਵੰਡੋ, ਅਤੇ ਪਰ ਜਿਹੜਾ ਖਰਚ ਆ ਉਹ ਤੁਸੀਂ ਆਪਦੇ ਜੋ ਤੁਹਾਨੂੰ ਲੱਗਦਾ ਕਿ ਮੈਨੂੰ ਮੇਰੇ ਭਰਾ ਨੂੰ ਹੈ ਨਾ ਵੀ ਕੋਈ ਚੀਜ਼ ਲੈ ਕੇ ਦੇਣ ਦੀ ਲੋੜ ਆ ਜਾਂ ਉਹਨੂੰ, ਤਾਂ ਤੁਸੀਂ ਉੱਦਾਂ ਉਹਨੂੰ ਕਰ ਸਕਦੇ ਹੋ। ਅਤੇ ਆਪਾਂ ਅੱਗੇ ਦੇਖਦੇ ਹਾਂ ਵੀਡੀਓ। ਆਪਾਂ ਟੋਪਿਕ ਤੋਂ ਥੋੜ੍ਹਾ ਜਿਹਾ ਅਲੱਗ ਚਲੇ ਗਏ ਸੀ। ਇਹ ਚੀਜ਼ਾਂ ਵੀ ਜ਼ਰੂਰੀ ਆ, ਗੱਲ 'ਚੋਂ ਹੀ ਗੱਲ ਨਿਕਲਦੀ ਹੁੰਦੀ ਆ। ਕੋਈ ਬੰਦਾ ਆਪਾਂ ਸੋਚ ਕੇ ਤਾਂ ਬੈਠੇ ਨਹੀਂ ਹੁੰਦੇ ਵੀ ਕਿਹੜੀ ਗੱਲ ਕਰਨੀ ਆ। ਅਤੇ ਚਲੋ ਅੱਗੇ ਆਪਾਂ ਫਿਰ ਦੇਖਦੇ ਹਾਂ। माएँ सजदों में बेटे मांगती हैं और बेटे पंखों से झूल जाते हैं।
ਹੁਣ ਕੀ ਕਹੀਏ ਕਿ ਰੱਬ ਨੂੰ ਇੱਕ ਕਰੜਾ ਦਿਲ ਵੀ ਦੇ ਕੇ ਭੇਜਣਾ ਚਾਹੀਦਾ ਜਾਂ ਫਿਰ ਜਿਹੜੇ ਝੂਲ ਜਾਂਦੇ ਆ ਥੋੜ੍ਹੇ ਜਿਹੇ ਬੇਵਕੂਫ ਵੀ ਹੁੰਦੇ ਆ। ਦੋਵੇਂ ਗੱਲਾਂ ਜਾਇਜ਼ ਨੇ, ਦੋਵੇਂ ਗੱਲਾਂ ਜਾਇਜ਼ ਨੇ। ਇਹਦਾ ਅੱਜ ਤੱਕ ਤਾਂ ਕੋਈ ਹੱਲ ਆਇਆ ਨਹੀਂ ਅਤੇ ਸਭ ਲੱਭ ਰਹੇ ਆ। ਆਪਾਂ ਤਾਂ ਹੀ ਮੈਂ ਇਹ ਸੀਰੀਜ਼ ਸ਼ੁਰੂ ਕਰਨ ਜਾ ਰਿਹਾ, ਦਿਲ ਦੀਆਂ ਗੱਲਾਂ ਵਿਦ ਗਿੱਲ। ਇਹਦੇ ਵਿੱਚ ਆਪਾਂ ਸਾਰੇ ਜਿਹੜੇ ਵੀ ਆਉਣਗੇ ਮੇਰੇ ਵੀਰ ਭਰਾ ਗੈਸਟ ਆਉਣਗੇ, ਹੈ ਨਾ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਵੀ ਆਪਦਾ ਨੰਬਰ ਡਰੋਪ ਕਰ ਸਕਦੇ ਹੋ ਜੇ ਮੈਨੂੰ ਕਿਸੇ ਨੇ ਬਾਹਰੋਂ ਰਾਬਤਾ ਕਰਨਾ, ਜਾਂ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਇੰਸਟਾਗ੍ਰਾਮ ਹੈਂਡਲ ਦੇ ਦੂੰਗਾ, ਤੁਸੀਂ ਉਹਦੇ ਨਾਲ ਉਹਦੇ 'ਤੇ ਮੈਨੂੰ ਰਾਬਤਾ ਕਰ ਸਕਦੇ ਹੋ। ਅਤੇ ਆਪਾਂ ਇੱਕ ਬਹੁਤ ਹੀ ਹੈਲਦੀ ਟੋਕ ਰੱਖਾਂਗੇ। ਸਟਾਰਟਿੰਗ ਮੈਂ ਇਸ ਟੋਪਿਕ ਤੋਂ ਹੀ ਕਰ ਰਿਹਾ ਵਾਂ, ਉਸ ਤੋਂ ਬਾਅਦ ਆਪਾਂ ਕੋਈ ਵੀ ਹੋਰ ਟੋਪਿਕ ਹੋਇਆ ਕਰੇਗਾ ਤਾਂ ਉਹਦੇ ਉੱਤੇ ਗੱਲਬਾਤ ਕੀਤੀ ਜਾਇਆ ਕਰੇਗੀ। ਅਤੇ ਕਿਉਂਕਿ ਹੁਣ ਮੈਂ ਇਕੱਲਾ ਬੈਠਾ ਹੈ ਨਾ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਅਤੇ ਬਹੁਤ ਚੀਜ਼ਾਂ 'ਤੇ ਮੈਨੂੰ ਵੀ ਇਨਪੁਟ ਦੀ ਲੋੜ ਹੁੰਦੀ ਹੈ ਕਿ ਹੁਣ ਸ਼ਾਇਰ ਨੇ ਇੱਕ ਚੀਜ਼ ਕਹਿ ਤੀ ਤਾਂ ਵੀ ਇਸ ਦਾ ਹੱਲ ਕੀ ਹੋ ਸਕਦਾ ਨਾ, ਕਿਸੇ ਕੋਈ ਮੇਰੇ ਤੋਂ ਵੱਧ ਸਿਆਣਾ ਹੋਊਗਾ ਜਾਂ ਦੁਨੀਆ ਜਿਸ ਨੇ ਮੇਰੇ ਤੋਂ ਵੱਧ ਵੇਖੀ ਹੋਊਗੀ ਤਾਂ ਉਹ ਸ਼ਾਇਦ ਮੈਨੂੰ ਇਸ 'ਤੇ ਗਾਈਡ ਕਰ ਦੇਵੇ ਅਤੇ ਆਪਣੀ ਜਿਹੜੀ ਵੀਡੀਓ ਥੋੜ੍ਹੀ ਜਿਹੀ ਹੋਰ ਵੈਲਿਊਬਲ ਬਣ ਜੂਗੀ, ਹੈ ਨਾ। ਹੁਣ ਕਿੱਥੇ ਚਲੋ ਮੈਂ ਇਕੱਲਾ ਗੱਲ ਕਰ ਰਿਹਾ ਵਾਂ, ਕਿੱਥੇ ਹੋਰ ਵਿਚਾਰ ਆਉਣਗੇ ਤਾਂ ਜਿਹੜੀ ਗੱਲ ਹੋਰ ਵਧੀਆ ਬਣ ਜੂ।